ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurnam Singh Mehsampuri ਤੇ ਆਪਾਂ ਅੱਜ ਕੱਲ੍ਹ ਪਹੁੰਚੇ ਹੋਏ ਹਾਂ ਜੀ ਕੈਨੇਡਾ ਦੇ ਸ਼ਹਿਰ brampton, ਤੇ ਤੁਹਾਨੂੰ ਥੋੜ੍ਹਾ ਜਿਹਾ ਇਹ ਸ਼ਹਿਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਇਹ ਆਪਾਂ ਇਹ ਜਾ ਰਹੇ ਹਾਂ ਜੀ ਸੜਕ ਦੇ ਉੱਤੇ। ਸਰਦਾਰ ਨਿਰਮਲ ਸਿੰਘ ਜੀ ਜੋਸਣ ਸਾਹਿਬ ਤੇ ਆਪਣੇ ਪੁਰਾਣੇ ਆੜੀ ਬਲੱਡ ਡੋਨਰਸ ਕਲੱਬ ਮਹਿਤਪੁਰ ਦੇ ਮੈਂਬਰ ਸਾਹਿਬਾਨ ਆਪਣੇ ਡਰਾਈਵਰ ਬਣੇ ਹੋਏ ਅੱਜ ਕੱਲ੍ਹ। ਇਹਨਾਂ ਦੇ ਨਾਲ ਇੱਕ ਹੋਰ ਸਾਥੀ ਬੈਠੇ, ਇਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਸੋ ਬੜਾ ਸੋਹਣਾ ਮੌਸਮ ਆ, ਠੰਡ ਆ ਤੇ ਪੰਜਾਬ ਤੋਂ ਆ ਕੇ ਤਾਂ ਬਹੁਤ ਠੰਡ ਲੱਗ ਰਹੀ। ਮੈਂ ਇੱਥੇ ਜੈਕਟ ਪਾਈ ਹੋਈ ਹੈ, ਦੇਖ ਰਹੇ ਹੋ ਤੁਸੀਂ, ਡਬਲ ਡਬਲ ਪਾ ਰੱਖੀ ਹੈ। ਦੰਦ ਵੱਜਣ ਵਾਲੀ ਠੰਡ ਹੈ ਇੱਥੇ, ਮੀਂਹ ਪੈ ਰਿਹਾ। ਸੋ ਤੁਹਾਨੂੰ ਅੱਜ ਸ਼ਹਿਰ ਦਾ ਗੇੜਾ ਲਵਾਉਂਦੇ ਆ ਤੇ ਹੋਰ ਗੱਲਾਂ ਬਾਤਾਂ, ਮੌਸਮ, ਟ੍ਰੈਫਿਕ, ਕੈਨੇਡਾ ਦਾ ਯਾਤਰਾ ਕਰਾਉਂਦੇ ਹਾਂ ਥੋੜ੍ਹੀ ਜਿਹੀ। ਸੋ ਆਸ ਕਰਦੇ ਹਾਂ ਆਸ ਕਰਦੇ ਹਾਂ ਵੀ ਤੁਹਾਨੂੰ ਇਹ ਪਸੰਦ ਆਊਗਾ। ਸੋ ਬਹੁਤ ਬਹੁਤ ਧੰਨਵਾਦ, thank you.